15,000 ਦੀ ਪੱਠ ਦੂਆ ਸੂਆ, ਸੂਆ ਹੋਣਾ।
ਪੈਸੇ ਤਾਂ ਕਰਦੇ, ਪੈਸੇ ਮਾੜੇ ਹੁੰਦੇ ਆ।
ਨਹੀਂ ਨਹੀਂ ਨਹੀਂ, ਬਹਿਸ ਨਹੀਂ। ਤੂੰ ਫਿਰ ਹਾਂ ਬੋਲੇਗਾ ਤੂੰ ਕਹਾ ਮੈਨੂੰ ਪਤਾ। ਜੇ 15,000 ਦੀ ਹੈਗੀ ਫਿਰ ਲੈ ਜਾ। ਜੇ 15,000 ਦੀ ਲੈ ਜਾ, ਲੈ ਜਾ। ਨਹੀਂ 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 ਛੋਟੇ ਵੀਰ, ਹਾਂ ਐਵੇਂ ਨਾ ਸੂਬੋ ਵੇ, ਹੁਣ ਸੂਬੋ ਵੇ, ਮੈਂ ਨਹੀਂ ਕਹਿਣਾ ਹੈਗਾ।
ਰੇੜੀ ਨਾਲ ਬਾਬਾ ਸਿੱਧ।
ਕਿੱਦਾਂ ਖਰੀਦਣੀ ਹੈ ਤੂੰ ਬੋਲ।
ਮੈਂ ਵੇਚਣਿਆ, ਤੂੰ ਦੱਸ ਕੇ ਦੇ।
ਤੂੰ ਬੋਲ, 30 ਮੰਗ ਰਿਹਾ ਮੈਂ।
ਮੈਂ ਮੰਗਣ ਤੋਂ 50 ਮੰਗਦਾ।
ਮੰਗੂਗਾ ਹੀ, ਬੋਲ।
ਦੱਸ, ਇੱਕੋ ਹੀ ਗੱਲ।
ਇੱਕੋ ਹੀ ਗੱਲ ਬੋਲ ਤੂੰ, ਇੱਕੋ ਹੀ ਗੱਲ ਕਹੀ।
ਤੂੰ ਵੀ ਦੱਸ ਦੇ, 30 ਦਾ ਮੰਗੀ ਜਾਂਦਾ ਜਾਂ 50 ਮੰਗਦਾ।
ਤੂੰ ਬੋਲ, ਤੂੰ 15 ਨਾ ਕਹਿਣਾ, ਬੋਲ।
17,000 ਦੇ ਦਾ।
ਲੈ ਜਾ ਤੂੰ ਉੱਥੇ ਬਹਿ ਜਾ, ਖੜ ਜਾ ਛੋਟੇ ਭਾਈ, ਉੱਥੇ ਖੜ ਜਾ।
20,000 ਦੇ ਦਾ।
ਕਾਹਨੂੰ ਬਾਬੇ ਨਾਲ ਹੈਰਾਨ ਕਰਦੀ ਹੋ ਯਾਰ।
ਆ ਕੀ ਗਿਆ?
ਸਿੰਘ ਤੈਨੂੰ ਪਤਾ ਕੌਣ ਹੁੰਦੇ ਨੇ?
ਇੱਕੋ ਹੀ ਗੱਲ ਹੋਊ, ਦੂਜੀ ਗੱਲ ਨਹੀਂ ਅਸੀਂ ਕਰਦੇ ਹੈਗੇ। ਆ ਮੈਂ ਕਿਹੜਾ ਪਹਿਲੀ ਵਾਰ ਆਇਆ ਮੰਡੀ 'ਚ? ਨਹੀਂ, ਉਹ ਤਾਂ ਚਾਹੇ 10 ਵਾਰੀ ਆ।
ਵੇਚਣ ਵਾਲੀ ਗੱਲ ਆ, ਵੇਚਣੀ ਗੱਲ।
ਠੀਕ ਠੀਕ ਆ ਜਾ, ਠੀਕ ਠੀਕ ਆ।
ਵੇਚਣੀ ਕਿੰਨੇ ਦੀ ਤੂੰ ਐਂ ਦੱਸ ਛੱਡ।
ਵੀ ਇੰਨੇ ਦੀ ਦੇਣੀ ਆ।
30 ਤੋਂ ਉੱਤੇ ਦੇਣੀ ਆ ਲਾਲਾ, 30 ਤੋਂ ਉੱਤੇ ਦੇਣੀ ਆ।
20 ਤੋਂ ਥੱਲੇ ਆ ਕੇ ਗੱਲ ਕਰ, ਬੱਕਰੀ ਲਊ।
ਨਾ, ਥੱਲੇ ਆ ਜਾ ਥੱਲੇ।
30 ਤੋਂ ਉੱਤੇ ਗੱਲ ਕਰ।
ਵੀਰੇ ਜੇ 30 ਵਾਲੀ ਆ, 30 ਲੈ ਲੈ।
ਕੋਈ ਗੱਲ ਨਹੀਂ, ਸਾਰਾ ਕੁਝ ਕਿਹੜਾ ਕੋਈ ਹੋ ਗਿਆ।
ਚੱਲ ਤੂੰ ਰੇਟ ਤਾਂ ਲਾਓ, ਕਿਹੜਾ ਲਾਉਂਦਾ, ਕਿੰਨੇ ਲਾਉਂਦਾ ਲਾਓ।
11,000 ਰੁਪਏ ਲਾਏ ਨੇ।
ਬੋਲੀ ਨਹੀਂ ਲਵਾਉਣੀ ਬਾਈ, ਬੋਲੀ ਨਹੀਂ ਲਵਾਉਣੀ।
ਨਹੀਂ ਗਾਰੰਟੀ ਤਾਂ ਬੱਕਰੀ ਵੱਟੇ ਬੱਕਰੀ ਦਊਂਗਾ ਮੇਰਾ ਘਰ ਜਿਹੜੀ
ਵੀਰੇ 13 ਦੀ ਦੇਣੀ ਹੈ?
ਨਹੀਂ ਵੀਰੇ।
13.5 ਦੀ।
15,000 ਦੀ ਬੱਕਰੀ ਦੇ ਮੁੰਡੇ ਨੂੰ।
ਬਸ ਗੱਲ ਖਤਮ।
ਚੱਲ ਬਾਬੇ ਨੇ ਕਹਿਤਾ।
ਨਹੀਂ ਜੀ, ਤੇਰਾ ਮੁੱਲ ਲਾਇਆ ਪੁੱਤ ਮੈਂ।
ਨਹੀਂ ਨਹੀਂ, ਕੋਈ ਨਹੀਂ ਜੀ।
ਪੈਸੇ ਤੇਰੇ ਆ।
ਨਾ, ਕੋਈ ਚੱਕਰ ਨਹੀਂ ਜੀ। ਨਾ ਨਾ ਨਾ, ਉਹ ਮੈਂ ਤੁਹਾਡੀ ਗੱਲ ਮੰਨਦੇ ਸਹੀ ਹੈ ਮੇਰੇ ਨਾਲ।
ਹਾਂ ਤਾਇਆ।
ਇਹ ਬੰਦੇ ਤੋਂ ਦੇਖ ਲਓ, ਬੰਦਾ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਪੈਸੇ ਦੇ।
ਹਾਂ।
ਕਿਆ ਤੁਹਾਡੇ ਮੂੰਹ ਤੇ?
ਨਹੀਂ ਨਹੀਂ, ਮੂੰਹ ਤੇ ਗਿਆ ਜੀ।
ਬਸ ਠੀਕ ਹੈ, ਮੈਂ ਨਹੀਂ ਕਿਹੜੀ ਕੋਈ ਨਸਲ ਦੀ ਥੋੜੀ ਇਹ।
ਚੱਲ ਹਟੋ ਹਿੰਦੋ।
ਬਸ ਬਸ ਹੋ ਗਏ।
ਬੜਾ ਭਕਾਈ ਵਾਲੇ ਕੰਮ ਹੈ।
20,000 ਰੁਪਏ ਦੇ ਦੇਣਾ।
ਕਿੰਨੇ ਦਾ?
5।
ਆ ਕਿਹਦਾ ਠੇਲਾ ਆ ਗਿਆ?
ਕੋਈ ਨਹੀਂ।
ਉਹਦਾ ਹੈ ਸੋਨੀ।
ਹਾਂ।
ਤੂੰ ਕਿੰਨੇ ਕਹਿਣਾ ਬਾਈ? ਲਓ ਵੀ ਆਹ ਲੇਲਿਆਂ ਦਾ ਸੌਦਾ ਹੋਣ ਲੱਗਿਆ।
ਪਾ ਲਾ ਹੁਣ ਬੋਲੀ।
ਜਾਂ 6,500 ਨੂੰ ਪਾ ਲਓ ਯਾਰ। ਸਾਰਾ ਕੁਝ
ਪੁੜਪੜੀ ਖੋਲ ਦੂੰ 6.5।
ਨਹੀਂ ਨਹੀਂ ਯਾਰ, ਇੰਨਾ ਦਾ ਫਿਰ ਤੂੰ ਨਾ ਮਾਰਾਂ ਤਾਂ ਫਿਰ ਇਹਨਾਂ ਨੂੰ ਮੈਂ ਢੇਰੀ 'ਚ ਪਾ ਕੇ ਵੇਚ ਲੂੰ।
ਸਮਝ ਗੱਲ, ਪਰ ਉਹੋ ਜਿਹੀਆਂ ਭੇਡਾਂ ਨਹੀਂ ਜਾਣਗੀਆਂ।
ਨਹੀਂ ਨਹੀਂ, ਫਿਰ ਐ ਆ, ਫਿਰ ਹੋਰ ਵੀ ਪੈਣਗੇ, ਐ ਵੀ ਦੇਖ।
ਉਹ ਹਿੱਥੇ ਨਹੀਂ ਪੈਂਦੇ, ਜੇਠੀ ਪੈਣਗੇ।
ਨਹੀਂ ਫਿਰ ਤੂੰ ਫੜ ਵੀ ਨਾ ਬਾਈ, ਇੰਨਾ ਧੱਕਾ ਨਾ ਕਰੋ, ਨਾ ਨਾ, ਇੰਨਾ ਧੱਕਾ ਨਾ ਕਰੋ।
ਫਿਰ ਤੇਰੀ ਮਰਜ਼ੀ ਹੈ।
ਨਹੀਂ, ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ, ਇੰਨਾ ਧੱਕਾ ਨਹੀਂ ਦੇਖ, ਇਹ ਤਾਂ ਮੈਂ ਇੱਕ ਗੱਲ ਪਤਾ ਕੀ ਆ, ਤੁਸੀਂ ਵੀ ਉਰੀ ਹੋ, ਮੈਂ ਵੀ ਉਰੀ ਆ।
ਲੱਗ ਜੂ ਪਤਾ ਵੀ ਕਿਵੇਂ ਗਏ ਆ।
ਯਾਰ ਗੱਲ ਸੁਣ, ਹੁਣ ਜਿਵੇਂ ਜੇ ਹੁਣ ਕੋਈ ਪਾਲਣ ਆ ਗਿਆ, 2-400 ਵੱਧ ਲੈ ਜੂ।
ਉਹ ਤਾਂ ਫਿਰ ਹੁਣ ਤੇਰੇ ਪਤੀ ਆ, ਮੈਨੂੰ ਕੋਈ ਨਹੀਂ, ਚਾਹੇ ਮੇਰਾ ਤਾਂ ਜੋ ਮਰਜ਼ੀ ਕਰ ਲੈ।
ਇੱਕ ਲੈ ਜਾਊਗਾ।
ਨਹੀਂ, ਉਹਦਾ ਠੀਕ ਆ, ਮੰਨ ਲੈ।
ਓਏ ਆਹ ਠੀਕ ਆ, ਪਾ ਲਾ।
ਨਹੀਂ, ਇੰਨੇ ਹੁੰਦਾ ਬੜਾ ਥੋੜਾ, ਬਾਕੀ ਜੇਠੇ ਜੇਠੇ ਫੜੇ ਆ ਨਾ।
ਯਾਰ ਰੋਲਾ ਨਹੀਂ ਹੈਗਾ।
ਨਹੀਂ, ਉਹ ਤਾਂ ਠੀਕ ਆ, ਮੈਂ ਤੁਹਾਡੀ ਬਾਈ ਤਾਂ ਮੈਂ ਤਾਂ ਮੰਨ ਗਿਆ ਵੀ।
ਤੇ ਤੇਰੇ ਨੇ ਛੇਲੇ।
ਲਓ ਜੀ।
ਮਾਰੋ।
ਨਹੀਂ, ਮੈਂ ਇੰਨੇ ਦੇ ਦੇਣ ਲੈਣੀ ਹੋ ਇਹਦਾ 6,500 ਦੇ ਦੇ। ਬੋਲ।
ਤੂੰ ਹੀ ਦੱਸ।
ਓਏ ਖਬਰਾਂ ਫੇਰਨ ਇਹਨਾਂ ਤੇ।
ਮੈਂ ਰੱਖਣੀਆਂ ਨਹੀਂ, ਰੱਖਣੀਆਂ
ਨਹੀਂ, ਮੇਰੇ ਕਹਿੰਦਾ ਇੱਥੇ ਜਾ ਕੇ ਛੱਡ ਦੇ ਮੈਨੂੰ ਕੋਈ।
ਨਹੀਂ, ਉਹ ਨਹੀਂ ਗੱਲ, ਉਹ ਖਬਰਾਂ ਫਿਰ ਉਹ ਗੱਲ ਉਹਦੀ ਵੀ ਸਹੀ ਆ। ਵਜਨ ਦਾ ਮੁੱਲ ਮੰਗ ਤੂੰ, ਵਜਨ ਦੇਖ, ਵਜਨ ਮੈਂ ਕਹਿੰਦਾ ਦੋਹਾਂ ਦੇ 11,000 ਦੇ ਦਈਏ, ਜਿਹੜੀ ਗੱਲ ਆ।
ਰੱਖਣ ਲੈਣੀਆਂ।
ਬਾਈ ਪੱਕੇ ਜੇ ਪੈਸੇ ਲਾ ਦੇ ਯਾਰ।
ਪੱਕੇ ਜੇ ਬਾਈ ਫਿਰ ਦੱਸ ਦੇਵੇ ਬਾਈ, ਦੱਸ ਦੇਵੇ।
ਦੱਸ ਮਾਮਾ ਯਾਰ।
20000 ਨੂੰ ਦੂੰਗਾ, ਕੱਟ ਦਿੰਦਾ ਨਹੀਂ।
ਬਾਈ ਯਾਰ ਤੂੰ ਵੀ ਸਿਆਣਾ, ਮੰਡੀ ਆ ਰੰਡੀ, ਇੱਥੇ 10 10,000।
ਯਾਰ 12,000 ਨੂੰ ਬੱਕਰੀਆਂ ਦੇ।
ਚੱਲ ਬਾਈ ਨੇ ਕਹਿਤਾ 12 ਦੀਆਂ ਹੀ ਦੇ।
ਠੀਕ ਨਹੀਂ ਗੱਲ?
ਦੇਖੀ ਚੱਲੋ ਕਦੇ ਤੇਰੀ
20000 ਰੁਪਏ ਲੱਗਾ ਬਈ ਛੇ ਬੱਕਰਿਆਂ ਦੇ।
ਘੱਟ ਕਰ ਦਾਂਗੇ 1000 2000 ਬਸ ਇਹੀ ਆ।
ਕੀ ਕਿਹਾ ਬਾਪੂ ਨੇ ਇਹਨਾਂ ਦਾ?
70,000 ਦੀ ਲਈ ਛੇ ਨਾ ਕਰ।
ਮੈਂ ਤਾਂ ਵੀ ਰਾਹ ਦੀ ਗੱਲ ਦੱਸ।
ਜਮੀ ਰਾਹ ਨਹੀਂ ਬਸ।
ਠੀਕ ਹੈ ਜਾਂ ਨਹੀਂ? ਜਿਹੋ ਜਿਹਾ ਪਸ਼ੂਆਂ ਦਾ
ਆਹ ਤਿੰਨ ਦੇ ਕਿੰਨੇ ਮੈਂ ਦੁਬਾਰਾ ਬੜੇ ਆਹ ਛੋਟੇ।
ਉਹਨਾਂ ਦਾ 50,000 ਦਾ।
ਹਾਂ।
50,000 ਦਾ।
50,000।
ਜਮਾ ਜਾਇਜ਼ ਮੁੱਲ ਆ, ਕੋਈ ਜ਼ਿਆਦਾ ਨਹੀਂ ਹੈਗਾ। ਰਾਹ 'ਚ ਟੋਟਾ ਨਹੀਂ ਮਾਰਿਆ ਆਪਾਂ ਨੇ।
42,000 ਦੇ ਦੀ ਤੈਨੂੰ ਸਾਰਿਆਂ ਦੇ।
ਨਾ।
ਯਾਰ ਮੇਰਾ ਨੰਬਰ ਦੇ ਦੇ ਭਾਈ।
ਉਹ ਪਹਿਲੇ ਠੀਕ ਹੈ, ਦੱਸੇ
ਵੇਖ ਲਾ ਜੇ 42 ਦੇਣੇ ਸਾਰੇ ਦੇ।
ਨਹੀਂ
ਪੈਸੇ ਦੇਣਾ ਵੀ। ਤੇ ਤੂੰ ਜਾ ਕਰ ਲੈਣਾ, ਉੱਥੇ ਨਹੀਂ ਵਿਕਦੇ ਸੀ।
ਹਾਂ।
ਕਿੱਥੇ ਤੇਰੀ ਜਾ ਕੇ ਉੱਥੇ ਨਹੀਂ ਵਿਕਦੇ ਸੀ।
ਨਹੀਂ ਤੇ ਨਾ ਸੀ ਆਪਣੇ ਕੋਲੇ ਨੇ ਮੇਰੇ ਧੱਕੇ ਹੋਏ। ਹਾਂ, ਫਿਰ ਨਿੱਕੇ ਨਿੱਕੇ ਪਾਲੇ ਹੋਏ ਨੇ।
ਤਾਂ ਕੱਦੂ ਖਾਂਦੇ।
ਹੈਂ?
ਉਹ ਤਾਂ ਬੰਨਣ ਕਰਕੇ ਹੋਇਆ ਹੁਣ ਸਾਰਾ ਲੋੜ ਨਹੀਂ।
ਲੰਗੜਾ ਦਾ ਬੰਨ੍ਹਣਾ ਕੋਈ ਕਰਕੇ ਹੋ ਗਿਆ। ਬਾਹਰ ਜਾਂਦੇ ਨੇ, ਚੁੱਕਦੇ ਨੇ ਬੱਕਰੀਆਂ ਨਾਲ, ਕਿਹੜਾ ਕੋਈ ਆਏ ਵੀ ਘਰੇ ਬੰਨੇ ਹੋਏ ਨੇ ਆਪਣੇ।
ਇੱਟਾਂ ਮਾਲ ਪਾਉਂਦਾ ਬਾਈ।
ਅੱਛਾ ਤਾਂ ਹੁਣ ਤੈਨੂੰ ਪਤਾ 3 ਮਹੀਨੇ ਤਾਂ ਮੀਂਹ ਪੈਂਦੇ ਨੂੰ ਹੋ ਗਏ, ਨਾ ਪਸ਼ੂ ਨੂੰ ਆਰਾਮ, ਨਾ ਪਸ਼ੂ ਨੂੰ ਰੱਜ ਪੂਰਾ। ਜਿਹੜੇ ਰੱਖੇ ਹੋਏ ਨੇ ਉਹਨੂੰ ਪਤਾ ਵੀ ਕਿੰਨੇ ਕੁ ਔਖੇ ਨੇ ਪਸ਼ੂ, ਸਾਰੇ ਟੱਬਰਾਂ ਨਾਲ ਔਖੇ ਨੇ।
ਸਾਰੇ ਨਹੀਂ ਰੱਖੇ ਹੋਣੇ ਲੈਣ ਜਿਹੜਾ ਉਰੇ ਖੜਾ ਹੈ, ਇਹ ਪੁੱਠੇ ਕੰਮ ਸਾਰੇ ਹੀ ਕਰਦੇ ਨੇ, ਤਾਂ ਹੀ ਲੈਂਦਾ ਅਗਲਾ, ਹੋਰ ਕੋਈ ਨਹੀਂ ਲੈਂਦਾ। ਬਿਨਾਂ ਰੱਖੇ ਤੋਂ ਕੋਈ ਨਹੀਂ ਆਉਂਦਾ ਤੇਰੇ ਕੋਲ ਬਾਹਰ ਦਾ ਬੰਦਾ।
ਮੈਂ ਉਹੀ ਗੱਲ ਕਰ ਨਹੀਂ ਜੀ, ਹਰੇਕ ਨੂੰ ਪਤਾ ਹੈ ਤਾਂ।
ਸੜਕ ਵਾਲੇ ਜਿਹਨੂੰ ਪਤਾ ਹੈ ਜਾਂ ਕੋਈ ਚਾਰਦਾ ਹੈ, ਉਹੀ ਪੰਗੇ ਲਊ ਤੇਰੇ ਨਾਲ ਆ ਕੇ, ਹੋਰ ਨਹੀਂ ਤੇਰੇ ਨਾਲ ਪੰਗੇ ਲੈਂਦਾ।
ਲਾਣੇਦਾਰ ਵੱਧ ਚਾਰਦਾ ਨਾ, ਇਹ ਵੱਧ ਚਾਰਦਾ,
ਹੁਣ ਤੂੰ ਕਿਤੇ ਹੁਣ ਕੱਲਾ ਨਹੀਂ ਚਾਰਦਾ ਵੀ ਕੱਲੇ ਨੂੰ ਪਤਾ ਹੈ,
ਨਹੀਂ, ਮੈਂ ਮੰਨਦਾ
ਫਰਕ ਆਹੀ ਆ।
ਸਭ ਨੂੰ ਹੀ ਪਤਾ ਵੀ ਹਰੇਕ ਨੂੰ ਵੀ ਕਿਵੇਂ ਪਲਦੀਆਂ ਨੇ, ਕਿਵੇਂ ਚਰਦੀਆਂ ਨੇ।
ਨਹੀਂ, ਮੈਂ ਤਾਂ ਜਿਹੜੀ ਗੱਲ ਤਾਂ ਤੈਨੂੰ ਦੱਸਿਆ ਕਿ ਭਾਈ ਤਿੰਨ
ਫਰਕ ਇਹੀ ਆ ਨਾ,
ਪਰ ਐ ਹੈ ਵੀ
ਜਣੇ ਆਉਂਦੇ ਨਹੀਂ ਪੈਂਦੇ ਨੂੰ ਨਾ ਨਾ
ਇਹ ਵੱਧ ਚਾਰਦਾ ਆਪਾਂ ਨੂੰ।
ਰੁਪਈਆ ਤਾਂ ਰੁਪਈਏ 'ਚ ਚੱਲੂਗਾ, ਐ ਨਹੀਂ ਚੱਲਦਾ ਜੇ ਤੂੰ ਕਹੇ ਵੀ ਦੁੱਗਣੇ ਰੁਪਈਏ
ਬਾਹਰ ਸੁੱਕਾ ਨਾ ਘਰੇ।
ਸਾਰਾ
ਦੂਜੋ ਜੀ।
ਬੜੇ ਦੱਸਦੇ ਕੋਈ ਰਾਹ ਦੀ ਗੱਲ।
ਤੈਨੂੰ ਨਹੀਂ ਪਤਾ ਜਾਂ ਤੈਨੂੰ ਵਜਨ ਦਾ ਨਹੀਂ ਪਤਾ ਜਾਂ ਪੱਕਾ ਪਾਲਦੀ
ਅੰਕਲ ਤਿੰਨਾਂ ਦਾ ਦੱਸ ਕੀ ਲੈਣਾ ਤੈਂ?
ਨਾ ਤੂੰ ਕੀ ਦਿੰਦੇ ਆ?
ਬੰਦਾ ਨਹੀਂ ਜਾਂ ਤੂੰ
ਨਾ ਤੂੰ ਹੀ ਬੋਲ, ਤੇਰੀ ਚੀਜ਼ ਆ, ਜਿਵੇਂ 70 ਮੰਗਿਆ।
30,000 ਰੁਪਇਆ ਤਿੰਨਾਂ ਦੇ ਦਿੰਦੇ ਆ, 45 ਜਿਹੜਾ ਸਾਰਿਆਂ ਦਾ।
ਨਾ ਨਾ, 30 ਨਹੀਂ ਦੇਣੇ।
ਜੇ ਫਿਰ ਤੂੰ ਪੱਕਿਆ ਫਿਰ ਤੂੰ ਗੇੜਾ ਨਹੀਂ ਪੈਣ ਦਿੰਦਾ, ਫਿਰ ਤੈਨੂੰ ਵਜਨ ਦਾ ਵੀ ਪਤਾ ਹੈ, ਫਿਰ ਤੈਨੂੰ ਚੀਜ਼ ਦਾ ਵੀ ਪਤਾ ਹੈ, ਫਿਰ ਪੱਕਾ ਬੰਦਾ ਐ ਨਹੀਂ ਹਿੱਲਣ ਦਿੰਦਾ ਵੀ ਆ ਜਾ ਭਾਈ ਮੈਂ ਬੱਕਰੀਆਂ ਚਾਰਦਾ ਰੋਜ਼।
ਭਾਈ ਆ 31,000 ਨੂੰ ਦੇਣੇ ਆ ਤਿੰਨੀ, ਆ 31,000 ਨੂੰ ਦੇਣੇ ਆ ਤਿੰਨੀ।
ਹਾਂ,
ਕਿੰਨੇ ਨੂੰ ਦੇਣੇ ਆ? ਕੁਝ ਮੂੰਹ ਤੋਂ ਵੀ ਕਹੇਗਾ।
ਫੜੇ ਫੜ, 36 ਦੇ ਦੇ ਦਾਂਗੇ ਬਸ।
ਹਾਂ
ਹਾਂ,
ਹੁਣ ਗੱਲ ਤੁਹਾਡੀ ਲਵੇ ਲੱਗੀ ਹੋਈ ਹੈ, ਮੁੱਲ ਹੁਣ ਤੁਸੀਂ ਵੀ ਲਾ ਦਿਓ ਜਾਇਜ਼ ਜਿਹਾ।
ਹਾਂ
ਕਿੰਨੇ ਦੇ?
ਲਾਣੇਦਾਰਾ ਤੂੰ ਵੀ ਇਹ 31 ਲਾਉਂਦੇ ਆ, ਉਹ 38 ਕਹਿੰਦਾ।
2 ਘੱਟ 40 ਕਹਿੰਦਾ।
ਬਾਬਾ ਬੱਕਰੇ ਖੋਲੀ ਮੜੇ ਤਿੰਨੀ। ਚੱਲ ਕੋਈ ਨਾ, ਭੁਲੇਖਾ ਲੱਗ ਜਾਂਦਾ, ਸਿਆਣਾ ਗਾ ਹੈ ਤਾਂ। ਹੁਣ ਯਾਰ ਕੋਈ ਗੱਲ ਨਹੀਂ, ਆਪਾਂ ਧੱਕੇ ਨਾਲ ਸੌਦਾ ਪਿਆਰ ਦਾ ਬਾਈ, ਠੀਕ ਨਹੀਂ ਗੱਲ?
ਹਾਂ
ਸੌਦਾ ਪਿਆਰ ਦਾ ਗਾ, ਗੱਲ ਨਹੀਂ।
ਸੌਦੇ ਦਾ ਕੋਈ ਡਰ ਨਹੀਂ, ਸੌਦਾ ਕਰੋ ਰੂਹ ਨਾਲ।
ਪਰ ਸਾਡੇ ਲਾਣੇਦਾਰ ਨਾਲ ਇੱਕ ਵਾਰੀ ਹੋ ਗਈ ਸੀ, ਮੂੰਹ ਚੋਂ 25,000 ਕਹਿਣਾ ਸੀ, 35,000 ਨੂੰ ਬੱਕਰੀਆਂ ਹੋ ਗਈਆਂ ਸੀ। ਆਪਾਂ ਜੀਭ ਨੂੰ ਫੁੱਲ ਚੜਾ ਕੇ ਆਏ ਸੀ ਵੀ ਲੈ ਲਈਆਂ, ਕੋਈ ਗੱਲ ਨਹੀਂ।
ਲੈ ਲਈ। ਹਾਂ ਹੋ ਗਿਆ ਉਹਦੇ ਕਰਕੇ
ਠੀਕ ਨਹੀਂ ਗੱਲ?
ਲਓ ਬਈ ਆਹ ਤਿੰਨ ਬੱਕਰੇ ਨੇ।
ਆਹ ਸਾਲਾ ਲੰਗ ਮਾਰਦਾ ਬੱਕਰਾ।
ਮੁੱਲ ਤਾਂ ਬਾਈਆਂ ਨੇ ਵੀ ਨਹੀਂ ਕੱਚਾ ਛੱਡਿਆ ਯਾਰ, ਜੇ ਸਾਰ ਮੋੜ ਦੂੰ ਲਾਈਏ ਕਿਉਂ ਗਾਹਾਂ ਕੁਰਬਾਨੀ ਵੀ ਯਾਰ ਸਮਾਂ
ਇਹਨੇ ਠੀਕ ਲਾਤਾ ਉਹ। ਨਹੀਂ ਨਹੀਂ ਨਹੀਂ,
ਇਹ ਕੁਛ ਨਹੀਂ ਹੋਇਆ ਯਾਰ,
ਬਹੁਤ ਦੂਰ ਹੈ,
ਇਹਦਾ ਬਹੁਤ ਟਾਈਮ ਪਿਆ, ਪਤਾ ਨਹੀਂ ਕਿਆ
ਇਹ ਨਾ ਬੀਜ ਚੋਂ ਕੱਢ ਰਹੇ ਤੇ
ਟਾਈਮ ਬਹੁਤ ਪਿਆ ਹੈ।
ਹੋਣਾ ਕਿਆ ਨਹੀਂ।
ਉਹੀ ਗੱਲ ਆ, ਲੰਗ ਮਾਰਦਾ। ਇਹਨਾਂ ਨੂੰ ਨਾ ਆ ਫੜਾ ਦੇ ਬਾਪੂ ਨੂੰ, ਆ ਬੱਕਰਾ ਦੇ ਤੋੜ ਕੇ।
ਇਹਦੇ ਮਾੜੀ ਜਿਹੀ ਨਾ ਨਦੀ ਤੇ ਰੇੜੀ ਚੜ ਗਈ, ਰਕਸ਼ਾ ਰੇੜੀ ਕੋਈ ਲਵੇ ਕੱਖ ਲੈ ਕੇ ਲੰਘਿਆ ਸੀ, ਉਹ ਤੋਂ ਨਦੀ ਤੇ ਰੇੜੀ ਚੜ ਗਈ ਸੀ, ਹੋ ਗਏ ਚਾਰ।
ਰੇੜੀ ਚਾਰ ਦੇ ਬੱਲਾ
ਨਹੀਂ ਹੋਵੇ ਅਗਲਾ ਮੁੰਡਾ ਦੇਖਣ ਆਇਆ ਛੱਡ ਜਾਂਦਾ ਵੀ ਦੂਜੀ ਫੁੱਟ ਗਈ ਸਾਡੀ ਕੁੜੀ ਕਿੱਥੇ ਜਾਊ, ਸਿਆਣਾ ਗਾ।
ਮੈਂ ਮੰਨਦਾ ਤੇਰੀ ਗੱਲ। ਇਹਦਾ ਯਾਰ ਜਿਹੜੀ ਨਹੀਂ ਕਰਦਾ ਕੋਈ, ਇਹ ਜਾਣੀ ਖਾ ਰਹੇ ਤੇ ਖੜੇ ਹੋ ਲਵਣ ਨੂੰ ਵੇਚੀ।
70,000।
ਚਾਚਾ ਮੇਰਾ ਉਹ
ਹਾਂਜੀ ਬਾਬਾ ਜੀ।
ਹਾਂ ਲਾ
ਨਹੀਂ ਜੀ ਨਹੀਂ, 31 ਦੇ ਦੂੰਗਾ, 31 ਦੇ ਦੂੰਗਾ।
ਉਹਨਾਂ ਦਾ ਕਹਾਂ ਵੀ ਕੱਢਣ ਬੋਲਣ ਨੂੰ ਕੁਛ ਨਾ ਹੈਗਾ, 38 ਵਾਲੇ ਹੈ ਨਾ।
ਚਲੋ ਠੀਕ ਹੈ।
48 ਕਹਿੰਦਾ, ਉਹਦਾ ਮੂੰਹ ਚੋਂ ਨਿਕਲੇਗਾ ਉਹਦੇ 48,000 ਕਹਿੰਦਾ ਬਾਪੂ।
48 ਕਹਿੰਦਾ
32,000 ਨੂੰ ਦੇਣੇ ਆ ਬੱਕਰੇ, ਹੋਰ ਕਿੰਨੇ ਨੂੰ ਦੇਣੇ ਆ?
ਨਹੀਂ ਜੀ ਨਹੀਂ ਦੇਣੇ ਨਹੀਂ ਹੈਗੇ।
ਕੋਈ ਰਾਹ ਪੱਕੀ ਜੀ ਗੱਲ ਕਹਿ ਦੇ ਇੱਕ ਵਾਰੀ, ਕਾਹਨੂੰ ਕਸਾਈਆਂ ਕਰਾਈ ਜਾਂਦਾ ਯਾਰ।
45,000 ਤੋਂ ਰੁਪਈਆ ਘੱਟ ਨਹੀਂ ਦੇਣੇ ਯਾਰ।
33,000 ਨੂੰ ਬੱਕਰੇ ਦੇ ਜੇ ਦੇਣੇ ਨੇ
ਨਹੀਂ ਦੇਣੇ ਹੈਗੇ।
ਦੇਖ ਲੈ ਜੀ ਤੇਰੇ
ਨਾ, ਕੱਚੇ ਮੁੱਲ ਵਾਲੇ ਸੀ ਵੀ ਨਹੀਂ ਮੰਗਦੇ।
ਨਾ ਨਾ ਵੀਰੇ, ਦੇਣੇ ਨਹੀਂ ਹੈਗੇ, 45 ਤੋਂ ਥੱਲੇ ਨਹੀਂ ਦੇਣੇ ਹੈਗੇ।
ਵੇਚ ਲਾ ਹੁਣ ਕਿਹਨੂੰ ਮਰਜ਼ੀ ਵੇਚ।
ਪਹਿਲਾਂ 38 ਕਹਿੰਦਾ।
ਐ ਲਾਣੇਦਾਰਾ, ਉਹ ਦੇਣੇ ਕਿੰਨੇ ਦੇ ਆ? ਪੱਕੀ ਗੱਲ ਦੱਸ ਤੰਨੇ ਹੀ।
ਤੁਸੀਂ ਦੱਸ ਦਿਓ।
ਮੈਂ ਕਿਹਾ 7500 ਦੇ ਦਈਏ ਤੰਨਾਂ ਦਾ।
ਅੱਛਾ, ਠੀਕ ਆ।
ਉਹ ਆ ਦੇਖ ਵੀ ਲਾ, ਇਹ ਆ ਦੇਖ ਲੈ।
ਆ ਦੇ ਦਾਂਗੇ, ਕੋਈ ਨੀ।
ਹਾਂ, ਫਿਰ ਹੋਰ?
ਠੀਕ ਆ।
ਕਿੰਨੇ ਦੇਣੇ ਆ ਫਿਰ? ਕਿੰਨੇ ਦੇਣੇ ਆ?
ਮੈਂ 20 ਦੀ ਦੇਣੇ ਨੇ ਤਾਂ, 20 ਤੋਂ ਘੱਟ ਨਹੀਂ।
ਮੂੰਹ ਮੰਗੇ ਦਾ ਮੌਤ ਨਹੀਂ ਮਿਲਦੀ ਲਾਣੇਦਾਰਾ, ਕੋਈ ਜਾਇਜ਼ ਜੀ ਗੱਲ ਕਰ।
ਜਾਇਜ਼ ਤੂੰ ਵੀ ਕਰਨਾ।
ਤੂੰ ਦੱਸ ਦੇ ਜਾਇਜ਼ ਜੀ।
1000 ਘੱਟ ਦੇ ਦੀ, ਹੋਰ ਦੱਸ। ਹੋਰ ਜਾਇਜ਼ ਕੀ ਰਿਹਾ?
1000 ਮੇਰੇ ਤੋਂ ਵੱਧ ਲੈ ਲੈ, 9000 ਦੇ ਪਾ ਦਿੰਨੇ।
ਕੋਈ ਮੈਂ ਤਾਂ ਗੱਲਾਂ
ਤੇ ਦਾ
ਪੰਜਾਂ ਨੇ।
ਤੂੰ ਹੁਣ ਪੱਕਾ ਇਹ ਦੱਸ ਵੀ ਕਿੱਥੇ ਤੱਕ ਦੇਂਗਾ?
ਤੇਰਾ ਦਿਲ ਮੰਨਦਾ ਪੈਸੇ ਦੇ
ਲਾਣੇਦਾਰਾ ਤਾਂ ਕਹਿੰਦਾ ਦੋ ਘੱਟ ਦੇ ਦੇ।
ਮੈਂ ਭਾਈ ਦਾ ਨਹੀਂ, 40,000 ਰੁਪਇਆ ਕਹਿਣ ਉੱਥੇ ਪਰਚੀ ਕਰਾਓ।
45,000 ਦਿੰਨਾ।
40 ਲੈਣਾ।
ਬਸ ਫਿਰ ਨਹੀਂ।
ਉਹ ਅੱਧ ਵਿਚਾਲੇ ਕੀ ਕਿੰਨਾ ਕੁ ਰਹਿ ਗਿਆ ਫਰਕ?
ਐ ਇਕੱਠੇ ਬਣਦੇ ਨੇ, ਲੈ ਕੇ ਰੁਪਈਏ ਬੁੱਝੇ ਚ ਪਾਓ, ਟੱਲੀਆਂ ਵੀ ਉਹਦੇ ਘਰ ਨੂੰ ਜਾਓ।
ਲੋ ਵੀ ਆ ਤਿੰਨੇ ਚਾਰੇ ਬੱਕਰਿਆਂ ਦਾ ਸੌਦਾ ਹੋ ਗਿਆ ਪੰਜਾਿਆਂ ਦਾ, ਪੂਰਾ 40,000 ਦਾ। ਬਾਬੇ ਨੇ ਕੱਢਤੇ ਸੱਪ ਅੱਜ ਹੈ।
ਬਾਪੇ ਬਾਬੇ ਨੂੰ ਵਫਾ ਕਰਨਾ। ਹਾਂ, 2-400 ਤਾਂ ਇੱਧਰ ਉੱਧਰ ਨਹੀਂ, ਜਿਹੜਾ ਦੋ ਪੈਸੇ ਲਾਉਣਾ ਯਾਰ ਬਹੁਤ।
ਬਿਲਕੁਲ ਜੀ।
ਹਾਂ,
ਸਮਝਾਇਆ ਬਾਬੇ ਨੂੰ ਜਮਾ ਐ ਕਰਕੇ ਵੀ ਇੰਨੇ ਦੀ ਹੋ ਗਏ।
ਪਤਾ ਕਹਿਣਾ ਵੀ ਉਹਨੂੰ ਖੁਸ਼ ਕਰ ਦੇਵੇ ਨਾਲ ਪੈਸੇ ਲਾਉਣ ਵਾਲੇ ਨੂੰ, ਹੈ ਕਿ ਨਹੀਂ ਵੀ? ਕਦੇ ਨੀਤ ਰੱਖ ਕੇ ਸੌਦਾ ਨਹੀਂ ਦਿੱਤਾ ਵੀਰੇ, ਨਾ ਕਦੇ।
200 ਰੁਪਏ ਦਾ ਕੋਈ ਫਰਕ ਨਹੀਂ ਪੈਂਦਾ, 500 ਦਾ ਬਾਈ, 400 ਦਾ ਵੱਡੀ।
ਉਹ ਇਹਨਾਂ ਨੇ ਕੀ ਗੱਲਾਂ ਕਰਨੀਆਂ ਨੇ, ਇਹ ਤਾਂ ਆਈ ਚਲਾਈ ਆਖਣਾ ਚੱਲੂਗਾ।
ਲਿਖਾਈ ਇੱਕ ਦੀ 100 ਰੁਪਏ ਹੁੰਦਾ।
ਮਾਰ ਲਾ ਹੱਥ ਮਾਰ।
ਹੱਥ ਮਾਰ ਲਾ। ਪੂਰਾ 40,000 ਦਾ ਸੌਦਾ ਹੋ ਗਿਆ।
ਉਹਨਾਂ ਦਾ ਹਜ਼ਾਰ ਲੱਗੇ। ਨਾ ਬੱਕਰਾ ਬਣਨ ਵਾਲਾ ਵੀਰੇ, ਬੱਕਰਾ ਕੱਦ ਕੱਢੂਗਾ ਪੂਰਾ, ਇਹ ਨਹੀਂ ਗੱਲ ਹੈਗੀ। ਵਧੀਆ ਪੂਰੀ ਬੜੀ ਬੱਕਰੀ ਦਾ ਬੱਕਰਾ ਹੈ, ਹੈ ਵੀ ਕਰ ਰਹੀ। ਉਹ ਕਿੰਨੇ ਲਾ ਕੇ ਗਿਆ ਤੂੰ?
ਉਹ ਤਾਂ ਆ ਲੈਂਦਾ ਸੀ 3000।
ਇਹਦਾ ਸਾਰਾ
ਲਓ ਬਈ, ਪੂਰਾ 4500 ਦਾ ਹੋ ਗਿਆ ਆਹ ਬੱਚਾ।
ਗੂਗਲ ਪੇ ਨਹੀਂ।
ਪੈਸੇ ਨਾਲ
ਗੂਗਲ ਪੇ ਨਹੀਂ ਹੈਗੀ ਆਪਣੇ ਕੋਲ।
ਕੈਸ਼ ਹੈਗਾ ਸੀਗਾ।
ਕੀ ਮੁੱਲ ਕਰਦੇ ਸੋਨੀ ਇਹਦਾ?
ਇਹਦਾ 30,000 ਰੁਪਇਆ ਮੰਗਦਾ।
ਖੱਸੀ ਆ?
ਹਾਂ ਜੀ, ਦੋ ਦੰਦ ਆ ਜੀ।
ਠੀਕ ਹੈ। ਆ ਮੱਖੀ ਚੀਨੀ ਹੋ ਗਈ ਪੂਰੀ 8000 ਦੀ।
ਗੂਗਲ ਪੇ ਜੀ ਪਾ ਦੇ ਜਾਏਂਗੇ। ਜੇਬ ਚ ਡਰੇ ਲੱਗਦਾ ਭੈਣ ਦਾ ਮੇਰਾ 10,000 ਡਿੱਗਾ ਤੇ ਬਕਰੀਦ ਨੂੰ ਉੱਥੇ।
ਗੂਗਲ ਪੇ ਜਦੋਂ ਹੁੰਦੇ ਆ ਉਦੋਂ ਕਰਾਉਂਦਾ ਨਹੀਂ ਕੋਈ।
ਕਿੱਥੇ ਡੇ ਪਿਆ?
ਕੋਈ ਨਾ ਫਿਰ ਤੂੰ ਘਰ ਦਾ ਦਵਿੰਦਰ ਘਰੇ ਫੜਾ ਦੂੰ, ਗਿਰਨ ਨਹੀਂ ਦਿੰਦੇ ਤੇਰੇ ਪੈਸੇ।
ਬਕਰੀਦ ਨੂੰ ਉੱਥੇ ਡਿੱਗਾ। ਹਾਂ, ਕਿੱਡੀ ਗੱਲ ਆ।
ਆਹ ਕਿਹੜੀ ਗੱਲ ਆ?
ਐ ਤਾਂ ਹੁਣ ਇੱਥੇ ਹੀ ਲਾਵਾਂਗੇ, ਹੁਣ ਇਹਨਾਂ ਨੂੰ ਲੈ ਲੈਣੇ ਕੁਛ ਬਸ।
ਆਹ ਐਂ ਕਰ ਲੈ ਚਲੋ। ਐ ਵੀ ਠੀਕ ਹੈ ਹਿਸਾਬ।